ਬੀਤੇ ਦਿਨੀ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਇੱਕ ਉੱਨੀ ਸਾਲ ਦੇ ਨੌਜਵਾਨ ਵੱਲੋਂ ਆਨਲਾਈਨ ਵਿਸਫੋਟਕ ਸਮੱਗਰੀ ਮੰਗਵਾ ਕੇ ਅਸੈਂਬਲ ਕਰਨ ਦੌਰਾਨ ਹੋਏ ਧਮਾਕੇ ਤੋਂ ਬਾਅਦ ਪੁਲਿਸ ਵੱਲੋਂ ਘਟਨਾ ਵਾਲੀ ਥਾਂ ਤੇ ਲਗਾਤਾਰ ਸਰਚ ਮੁਹਿੰਮ ਦੇ ਨਾਲ-ਨਾਲ ਵਿਸਫੋਟਕ ਸਮੱਗਰੀ ਨੂੰ ਨਕਾਰਾ ਕਰਨ ਦੇ ਯਤਨ ਜਾਰੀ ਨੇ। ਤੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਹੈ ਕਿ ਪਿੰਡ ਜੀਦਾ ਦੇ ਨੌਜਵਾਨ ਨੇ ਆਨਲਾਈਨ ਵਿਸਫੋਟਕ ਸਮੱਗਰੀ ਮੰਗਵਾਈ ਸੀ ਤੇ ਇਸ ਸਮੱਗਰੀ ਨੂੰ ਅਸੈਂਬਲ ਕਰਨ ਮੌਕੇ ਧਮਾਕਾ ਹੋ ਗਿਆ ਤੇ ਜਿਸ ਕਾਰਨ ਨੌਜਵਾਨ ਜ਼ਖਮੀ ਹੋ ਗਿਆ ਤੇ ਉਸ ਦਾ ਇਲਾਜ ਹਸਪਤਾਲ ਦੇ ਵਿੱਚ ਜਾਰੀ ਹੈ। ਤੇ ਮੰਗਵਾਈ ਗਈ ਸਮੱਗਰੀ ਨੂੰ ਨਕਾਰਾ ਕਰਨ ਦੇ ਲਈ ਬਠਿੰਡਾ ਤੇ ਜਲੰਧਰ ਦੀਆਂ ਬੰਬ ਨਿਰੋਧਕ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ ਤੇ ਇਸ ਦੌਰਾਨ ਛੋਟੇ-ਮੋਟੇ ਧਮਾਕੇ ਜ਼ਰੂਰ ਹੋ ਰਹੇ ਨੇ, ਪਰ ਉਹਨਾਂ ਕਿਹਾ ਹੈ ਕਿ ਆਮ ਪਬਲਿਕ ਤੇ ਮੀਡੀਆ ਨੂੰ ਘਟਨਾ ਵਾਲੀ ਥਾਂ ਤੇ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਵੀ ਨੁਕਸਾਨ ਤੋਂ ਬਚਿਆ ਜਾ ਸਕੇ।
ਪਿਛਲੇ ਦਿਨੀ ਪਿੰਡ ਜੀਦਾ ਵਿਖੇ ਇੱਕ ਘਰ ਦੇ ਵਿੱਚ ਵਿਸਫੋਟ ਹੋਇਆ ਸੀ, ਜਿਸ ਦੇ ਸਬੰਧ ਵਿੱਚ ਐਫ ਆਈ ਆਰ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੀ ਉੱਥੇ ਬਚੀ ਖੁਚੀ ਜਿਹੜੀ ਅ, ਵਿਸਫੋਟਕ ਸਮੱਗਰੀ ਹੈ, ਉਹਨੂੰ ਨਕਾਰਾ ਕਰਨ ਵਾਸਤੇ ਜਿਹੜੇ ਬੰਬ ਡਿਸਪੋਜ਼ਲ ਟੀਮਾਂ ਆਈਆਂ ਹੋਈਆਂ ਨੇਗੀਆਂ, ਜਿਨ੍ਹਾਂ ਵੱਲੋਂ ਉੱਥੇ ਬਚੀ ਖੁਚੀ ਵਿਸਫੋਟਕ ਸਮੱਗਰੀ ਨੂੰ ਇਕੱਠਾ ਕਰਕੇ ਡਿਸਟਰੋਏ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਕਾਰਨ ਛੋਟੇ-ਮੋਟੇ ਜਿਹੜੇ ਵਿਸਫੋਟ ਹੋ ਰਹੇ ਨੇ। ਮੀਡੀਆ ਜਰੀਏ ਮੇਰੀ ਆਮ ਜਨਤਾ ਨੂੰ ਤੇ ਮੀਡੀਆ ਪਰਸਨ ਨੂੰ ਵੀ ਬੇਨਤੀ ਹੈ ਕਿ ਉਸ ਜਗ੍ਹਾ ਤੇ ਨੇੜੇ ਨਾ ਜਾਇਆ ਜਾਵੇ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ।
Jagbani ਟੀਵੀ ਲਈ ਬਠਿੰਡਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।